ਇੱਕ ਪਿਛਲੇ ਟਾਈਮਾਂ ਦੀ ਗੱਲ ਹੈ, ਇੱਕ ਮੁੰਡਾ ਤੀ ਜ਼ਿਮੀਂਦਾਰਾਂ ਦਾ, ਉਹਦਾ ਨਾਂ ਬਸ਼ੀਰ ਤੀ। ਇਕੱਲਾ ਹੀ ਮੁੰਡਾ ਤੀ, ਮਾਪਿਆਂ ਦੇ ਘਰ ਬੜੇ ਸ਼ੌਂਕ ਲਾਡ ਨਾਲ ਪਾਲਿਆ ਤੀ। ਉਹ ਅੱਡੋ ਅੱਡੀ ਸ਼ੌਂਕ ਹੁੰਦੇ ਨੇ, ਕਈ ਨੂੰ ਹੰਢਾਉਣ ਦਾ ਹੁੰਦਾ, ਕਈ ਨੂੰ ਖਾਣ ਦਾ ਹੁੰਦਾ। ਉਹ ਇੱਕ ਸੀਰਾ ਹੁੰਦਾ ਪਹਿਲੀਆਂ ਦੇ ਵਿੱਚ ਬਣਾਉਂਦੇ ਹੁੰਦੇ। ਅਸਲ ਤਾਂ ਉਹ ਜਦੋਂ ਚਾ ਐਸ ਰੁੱਤ ਬਣਦਾ, ਜਦੋਂ ਚਾਹਣੀ ਬਣਦੀ, ਜਦੋਂ ਚਾਹਣੀ ਪੂਰੀ ਪੱਕ ਜਾਂਦੀ, ਉਦੋਂ ਕੋਰੇ ਤੌੜੇ 'ਚ ਪਾ ਕੇ ਘਿਓ ਪਾ ਆਉਂਦੇ, ਫਿਰ ਉਹ ਵਾਢੀਆਂ ਵੇਲੇ ਬਣ ਜਾਂਦਾ ਪੂਰਾ ਵਧੀਆ। ਖਾਧਾ, ਬਹੁਤ ਸਵਾਦ ਚੀਜ਼ ਹੁੰਦੀ। ਪਹਿਲਾਂ ਬਣਾਉਂਦੀਆਂ ਹੁੰਦੀਆਂ ਬੁੜੀਆਂ, ਹਰੇਕ ਆਪਦੇ ਇੱਕ 'ਚੋਂ ਬਣਾਉਂਦਾ ਤੌੜਾ, ਕੋਰਾ ਤੌੜਾ ਲੈ ਲੈਂਦੇ, ਮਤਲਬ ਸਾਰਾ ਟੱਬਰ ਖਾਂਦਾ। ਬਹੁਤ ਸਵਾਦ ਚੀਜ਼ ਸੀਗੀ, ਨਾਲੇ ਤਾਕਤ ਵਾਲੀ ਚੀਜ਼ ਸੀਗੀ। ਉਹਨਾਂ ਦਾ ਮੁੰਡਾ ਉਹ ਸੀਰੇ ਦਾ ਲਾਲਚੀ ਤੀ ਖਾਣ ਦਾ, ਅਤੇ ਭਾਈ ਉਹ ਪੰਜਵੇਂ ਦਸਵੇਂ ਦਿਨ ਬੁੜੀ ਨੂੰ ਕਿਹਾ ਕਰੇ, ਬੇਬੇ ਮੈਨੂੰ ਸੀਰਾ ਬਣਾ ਕੇ ਦੇ। ਭਾਈ ਬੁੜੀ ਸੀਰਾ ਬਣਾ ਕੇ ਦੇ ਦਿਆ ਕਰੇ, ਮਾਲ ਲੈ ਜਾ ਕਰੇ। ਜਿੱਦਣ ਨਾ ਦਿਆ ਕਰੇ, ਕਹੇ ਕਰੇ ਮੈਂ ਤਾਂ ਮਾਲ ਨਹੀਂ ਲੈ ਕੇ ਜਾਂਦਾ, ਸੀਰਾ ਬਣਾ ਕੇ ਦੇ। ਭਾਈ ਬੁੜੀ ਮਾਲ ਛਡਾਉਣ ਦੀ ਮਾਰੀ ਉਹਨੂੰ ਹਾਰ ਕੇ ਥੋੜ੍ਹਾ ਜਿਹਾ ਸੀਰਾ ਬਣਾ ਕੇ ਦੇ ਦਿਆ ਕਰੇ। ਗੱਭਰੂ ਹੋ ਗਿਆ, ਗੱਭਰੂ ਹੋਇਆ, ਵਿਆਹਿਆ ਗਿਆ। ਜਦੋਂ ਵਿਆਹਿਆ ਗਿਆ, ਕਹਿਣ ਲੱਗੀ, ਤੂੰ ਜਾ ਭਾਈ ਹੁਣ ਆਪਦੇ ਘਰ ਆਈ ਨੂੰ ਲੈ ਆ, ਬਹੁਤ ਚਿਰ ਹੋ ਗਿਆ। ਕਹਿੰਦਾ ਫੇਰ ਜਾਊ, ਸੀਰਾ ਬਣਾ ਕੇ ਦੇ। ਭਈ ਬੁੜੀ ਨੇ ਕਹਿੰਦਾ ਖਾਸਾ ਬਣਾ ਦੀ, ਮੈਂ ਰਾਹ 'ਚ ਵੀ ਖਾਂਦਾ ਜਾਊਂ। ਭਾਈ ਬੁੜੀ ਨੇ ਤਾਂ ਖਾਸਾ ਸੀਰਾ ਬਣਾ ਲਿਆ। ਕੋਈ ਤੁਰ ਕੇ ਜਾਂਦੇ ਹੁੰਦੇ, ਉਦੋਂ ਕਿਹੜਾ ਕੋਈ ਸਾਧਨ ਸੀਗੇ, ਬਾਟਾਂ ਲੰਮੀਆਂ ਆਉਂਦੀਆਂ, ਕਈ ਵਾਰ ਤਾਂ ਰਾਹਾਂ 'ਚ ਰਾਤਾਂ ਕੱਟਣੀਆਂ ਪੈਂਦੀਆਂ। ਪਿੰਡਾਂ ਦੇ ਵਿੱਚ ਸਰਾਂ ਬਣੀਆਂ ਹੁੰਦੀਆਂ, ਜਿਹੜੀ ਥਾਈ ਹੈ ਇਹਨੂੰ ਸਰਾਂ ਕਹਿੰਦੇ ਸੀ ਅੱਗੇ। ਪਿੰਡਾਂ ਦੇ ਵਿੱਚ ਬਣੀਆਂ ਹੁੰਦੀਆਂ, ਉੱਥੇ ਰਾਹੀ ਆਪਦੇ ਰਾਹੀ ਦਾ ਰਹਿਣ ਦੀ ਹੁੰਦੀ ਜਗ੍ਹਾ, ਅਗਲਾ ਰਾਤ ਕੱਟ ਲੈਂਦਾ। ਅਸਲੀ ਜਿਹੜੇ ਘਰ ਆ ਆਪਣੇ ਸਰਾਂ ਇਹ ਤਾਂ ਅਸੀਂ ਕਹਿ ਦਿੰਦੇ ਸਾਡੀਆਂ ਕੋਠੀਆਂ ਇਹ, ਕਿਉਂ ਇੱਥੇ ਬਥੇਰੇ ਆ ਕੇ ਵਗ ਗਏ, ਆਪਾਂ ਵੀ ਆ ਕੇ ਵਗ ਜਾਂਗੇ, ਪੱਕਾ ਕਿਸੇ ਦਾ ਟਿਕਾਣਾ ਹੈ ਹੀ ਨਹੀਂ। ਅਸਲੀ ਸਰਾਂ ਇਹ ਜਿਹੜੀ ਆ ਧਰਤੀ ਦੁਨੀਆ, ਆਉਣਾ ਜਾਣਾ ਬਣਿਆ ਇੱਥੇ। ਅਤੇ ਰਾਤਾਂ ਰਾਹਾਂ 'ਚ ਕੱਟਦੇ ਜੇ ਹਨੇਰਾ ਹੁੰਦਾ, ਪੈਦਲ ਤੁਰ ਕੇ ਜਾਣਾ, ਰੇਤੇ ਦੇ ਰਾਹ ਹੁੰਦੇ ਕੱਚੇ।
ਅਤੇ ਬੁੜੀ ਨੂੰ ਕਹਿੰਦਾ ਖਾਸਾ ਬਣਾ ਦੇ। ਉਹਦਾ ਖਾਸੀ ਇੱਕ ਮੱਘੀ ਜਿਹੀ ਕੋਰੀ 'ਚ ਭਰਤੀ। ਕਹਿੰਦੀ ਲੈ ਫੜ। ਕਹਿੰਦਾ ਤਾਂ ਮੈਂ ਖਾ ਜੂ ਉੱਥੇ ਤੱਕ ਜਾਂਦੀ, ਬਣਾ ਦੇ ਇੰਨੀ ਕੁ। ਭਾਈ ਕੱਪੜਾ ਲੀੜਾ ਪਾ ਲਿਆ। ਕਹਿੰਦੀ ਲੈ ਪੁੱਤ, ਹੁਣ ਤੂੰ ਤਿਆਰ ਹੋ ਜਾ। ਕਹਿੰਦਾ ਬਸ ਤਿਆਰ ਹੀ ਆਂ, ਮੇਰਾ ਸੀਰਾ ਪਾ ਦੇ ਇਹ 'ਚ। ਕੋਰੀ ਮੱਘੀ ਜਿਹੀ 'ਚ ਪਾਤਾ ਬੁੜੀ ਨੇ ਖਾਸਾ ਪਸੇਰੀਆ ਦੋ, ਵੀ ਚੱਲ ਰਾਹ ਰਾਹ 'ਚ ਤਾਂ ਮੁਕਾਈ ਜੂ ਸਹੁਰੀ ਜਾਂਦਾ ਤਾਂ। ਅਤੇ ਚੰਗੀ ਚਿੱਟੇ ਦੀ ਚਾਦਰ ਵੱਡੀ ਸਾਰੀ ਬੁੱਕਲ ਮਾਰਨ ਨੂੰ ਲੈ ਲਈ। ਉਦੋਂ ਇਹੋ ਜਿਹੇ ਕੱਪੜੇ ਹੀ ਹੁੰਦੇ, ਉਦੋਂ ਆਹ ਹੁਣ ਵਾਲਾ ਕਿੱਥੇ ਸੀ ਸਮਾਨ। ਅਤੇ ਚੱਕ ਕੇ ਜੀ ਬੁੱਕਲ ਦੇ ਵਿੱਚ ਤੌੜੀ ਲੁਕੋ ਲਈ, ਉਹ ਇੱਕ ਹੱਥ ਨਾਲ ਕੱਢ ਕੇ ਖਾਂਦਾ ਤੁਰਿਆ ਗਿਆ ਰਾਹ 'ਚ। ਤੁਰਿਆ ਗਿਆ, ਤੁਰਿਆ ਗਿਆ ਅਤੇ ਪਿੰਡ ਦੇ ਸਹੁਰਿਆਂ ਤੋਂ ਜਦੋਂ ਨੇੜੇ ਜਾ ਰਿਹਾ, ਕਹਿੰਦਾ ਹੁਣ ਇਹਨੂੰ ਤਾਂ ਨਾਲ ਤਾਂ ਲਿਜਾਣਾ ਲੋਟ ਨਹੀਂ, ਬੁਰੀ ਲੱਗੂਗੀ। ਜਿਹੜਾ ਹੈਗਾ ਹੁਣ ਉਹਨੂੰ ਸਾਰੇ ਨੂੰ ਖਾ ਹੀ ਲੈ। ਹੁਣ ਉਹ ਮੱਘੀ ਜੀ ਦਾ ਵਾਰਤੀ ਭੀੜਾ, ਪਹਿਲਾਂ ਤਾਂ ਇੱਕ ਹੱਥ ਨਾਲ ਕੱਢਦਾ ਹੀ, ਦੋਨੇ ਹੱਥ ਹੀ ਪਾ ਲਏ ਵਿੱਚ। ਦੋਨੇ ਹੱਥ ਪਾ ਕੇ ਮੁੱਠੀਆਂ 'ਚ ਉਹ ਸੀਰਾ ਪਾ ਲਿਆ। ਇਹਦਾ ਹੁਣ ਮੁੱਠੀਆਂ ਸਣੇ ਦਾ ਹੱਥ ਨਾ ਬਾਹਰ ਨਿਕਲ, ਮੁੱਠੀ ਖੋਲ੍ਹੇ ਨਾ, ਦੋਨੇ ਹੱਥ ਹੀ ਵਿੱਚ ਅੜਾ ਲਏ। ਕਹਿੰਦਾ ਬੜਾ ਸਿਆਪਾ ਛਿੜਿਆ। ਕਹਿੰਦਾ ਹੱਥ ਨਹੀਂ ਨਿਕਲਦੇ ਹੁਣ, ਜੇ ਤਾਂ ਮੁੱਠੀ ਖੋਲ੍ਹੇ ਤਾਂ ਤਾਂ ਹੱਥ ਨਿਕਲਣ, ਮੁੱਠੀ ਖੋਲ੍ਹੇ ਨਾ ਵਿੱਚੇ ਹੱਥ ਅੜ ਗਏ। ਕਹਿੰਦਾ ਸਹੁਰੇ ਨੇੜੇ ਆ ਗਏ, ਜਾਣਾ ਪਊਗਾ ਜ਼ਰੂਰ। ਆਹ ਤਾਂ ਪੰਗਾ ਲੈ ਲਿਆ। ਤਕੜਾ ਸੀ। ਕਹਿੰਦਾ ਹੁਣ ਕਿਵੇਂ ਕਰੀਏ, ਦਿਨ ਛਿਪ ਗਿਆ ਕਿ ਵੇਲਾ ਹੋਈ ਜਾਂਦਾ, ਜਾਣਾ ਤਾਂ ਪਊ। ਇੱਥੇ ਤਾਂ ਕੋਈ ਚੋਰ ਡਕੈਤ ਲੰਘਦੇ ਰਾਹਾਂ ਵੀ ਦੀ ਕੋਈ ਕੁੱਟ ਕੇ ਜਿਹੜੇ ਦੋ ਰੁਪਈਏ ਕੋਲੇ ਨੇ ਖੋਹ ਲੂਗਾ। ਤਕੜਾ ਦੀ ਭਈ ਉੱਤੇ ਬੁੱਕਲ ਜਿਹੀ ਮਾਰ ਕੇ ਵਿੱਚ ਲੁਕੋ ਲਈ ਮੱਘੀ ਜਿਹੀ, ਉਵੇਂ ਜਿੱਕਰੀ ਵਗ ਗਿਆ। ਜਾ ਰਿਹਾ ਗਾਹਾਂ ਜਦੋਂ ਗਿਆ ਘਰੇ, ਪਈ ਸੱਸ ਨੇ ਸਿਰ ਪਲੋਸਤਾ ਅਤੇ ਸਹੁਰੇ ਨੇ ਸਿਰ ਪਲੋਸਿਆ, ਸਾਰੇ ਮੰਜਾ ਡਾਹ ਤਾ, ਬਿਸਤਰਾ ਵਿਛਾ ਤਾ, ਮੰਜੇ 'ਤੇ ਬਹਿ ਗਿਆ। ਬੁੱਕਲ 'ਚ ਲੁਕੋ ਲਈ ਮੱਘੀ ਕ ਛੋਟੀ ਦੀ, ਉੱਤੋਂ ਦੀ ਬੁੱਕਲ ਨਾ ਖੋਲ੍ਹੇ। ਭਾਈ ਗੱਲਾਂ ਬਾਤਾਂ ਕਰੀ ਗਏ, ਸੁੱਖ ਸਾਂਦ ਪੁੱਛੀ ਗਏ ਘਰ ਦੇ, ਹੋਰ ਫਸਲ ਬਾੜੀ ਧਮਕਾ ਭਾਈ ਹਾਂ ਠੀਕ ਹੈ। ਬੈਠਾ ਮੂੰਹ ਨਾ ਬੋਲੀ ਗਿਆ, ਪਰ ਹੱਥ ਦੋਨੇ ਮੱਘੀ ਦੇ ਵਿੱਚ ਅੜੇ ਵੇ। ਐ ਨਾ ਸੋਚੇ ਵੀ ਮੁੱਠੀ ਖੋਲ੍ਹਣਾ ਫਿਰ ਹੱਥ ਨਿਕਲਣਗੇ, ਮੁੱਠੀਆਂ ਖੋਲ੍ਹੇ ਨਾ ਹੱਥ ਨਿਕਲਣਾ। ਕਹਿਣ ਲੱਗਿਆ, ਬੁੜੀ ਕਹਿੰਦੀ ਪੁੱਤ ਰਜਾਈ ਧਰਤੀ, ਸਿਆਲ ਦਾ ਮਹੀਨਾ ਦੀ, ਕਹਿੰਦੀ ਸੌਂ ਜਾ, ਤੈਨੂੰ ਦੇਖ ਲੈ ਰੋਟੀ ਪਾਣੀ। ਕਹਿੰਦਾ ਨਾ ਬੇਬੇ, ਮੈਂ ਰੋਟੀ ਨਹੀਂ ਖਾਂਦਾ, ਮੈਂ ਕਵੇਲੇ ਤੋਰਿਆ, ਰੋਟੀ ਰੂਟੀ ਤਾਂ ਮੈਂ ਤੜਕੇ ਖਾਊਂਗਾ। ਹੁਣ ਕਿੱਥੋਂ ਦੱਸੇ ਵੀ ਮੈਂ ਸੀਰੇ ਦਾ ਡੱਕਿਆ, ਆਕੀ ਸੀਰਾ ਫੜੀ ਬੈਠਾ, ਮੈਂ ਰੋਟੀ ਕਾਹਦੇ ਨਾਲ ਖਾਵਾਂ? ਬੁੜੀ ਕਹਿੰਦੀ ਚੰਗਾ, ਰਜਾਈ ਦੇਤੀ, ਕਹਿੰਦੀ ਸੌਂ ਜਾ, ਥੱਕਿਆ, ਨੀਂਦ ਆਉਂਦੀ ਹੋਊਗੀ। ਸਾਰਾ ਪਰਿਵਾਰ ਆਪੋ ਆਪਦੇ ਟਿਕਾਣਿਆਂ 'ਤੇ ਭਾਈ ਮੰਜਿਆਂ 'ਤੇ ਪੈ ਗਿਆ, ਦੀਵੇ ਬੁਝਾ ਤੇ।
ਉਹਨੇ ਵੀ ਦੇਖਿਆ ਵੀ ਹੁਣ ਦੀਵਾ ਤਾਂ ਬੁਝਾਉਣਾ ਪਊ। ਫੂਕ ਮਾਰ ਕੇ ਦੀਵਾ ਬੁਝਾ ਤਾ ਪਿਆ। ਅੱਧੀ ਕੁ ਰਾਤ ਜਦੋਂ ਹੋਈ ਅਤੇ ਬੱਦਲ ਉੱਠ ਖੜ੍ਹਿਆ। ਬੱਦਲ ਉੱਠਿਆ, ਗੱਜਿਆ, ਬਿਜਲੀ ਲਿਸ਼ਕੀ, ਕਣੀ ਡਿੱਗੇ ਕੋਈ ਕੋਈ। ਅਤੇ ਉਹਦਾ ਸਹੁਰਾ ਪਿਸ਼ਾਬ ਕਰਨ ਵਿਹੜੇ 'ਚ ਨਿਕਲ ਗਿਆ। ਨਿਕਲਿਆ, ਗੰਜਾ ਸਿਰ ਤੀ ਬੁੜੇ ਦਾ। ਅਤੇ ਉੱਧਰੋਂ ਜੋ ਬਿਜਲੀ ਚਮਕੇ, ਸਿਰ ਚਮਕੇ ਨਾਲ ਚਾਨਣ ਦੇ। ਹਾਂ, ਉੱਧਰੋਂ ਭਈ ਉਹ ਹੀ ਬਾਹਰ ਨਿਕਲਿਆ, ਕਹਿੰਦਾ ਪਿਸ਼ਾਬ ਕਰਕੇ। ਜਦੋਂ ਗਾਹਾਂ ਗਿਆ, ਜਦੋਂ ਬੁੜੇ ਦਾ ਸਿਰ ਚਮਕਿਆ, ਬਿਜਲੀ ਲਸ਼ਕੀ, ਉਹਦਾ ਸਿਰ 'ਚ ਮਾਰੀ ਉਹ ਤੌੜੀ ਬੁੜੇ ਦੇ ਮਾਰੀ ਸਿਰ 'ਚ ਤੌੜੀ, ਫੁੱਟ ਗਈ, ਹੱਥ ਨਿਕਲ ਗਏ ਭਾਈ। ਬੁੜੇ ਨੇ ਤਾਂ ਚੱਕ ਤਾ ਚਿਆਂਗ ਰੌਲੀ। ਕਹਿੰਦਾ ਉਹ ਮੇਰੇ ਬਿਜਲੀ ਡਿੱਗ ਪਈ, ਮੇਰੇ 'ਤੇ ਬਿਜਲੀ ਡਿੱਗ ਪਈ। ਸਾਰਾ ਟੱਬਰ ਭੱਜ ਕੇ ਉੱਠ ਖੜ੍ਹਿਆ। ਉੱਠਿਆ ਭਾਈ, ਭੱਜ ਕੇ ਆਪ ਤਾਂ ਅੰਦਰ ਜਾ ਵੜਿਆ। ਅੰਦਰ ਜਾ ਕੇ ਜਦੋਂ ਵਾਹਵਾ ਰੌਲਾ ਜਿਹਾ ਪੈ ਗਿਆ, ਬਾਹਰ ਆ ਗਿਆ। ਕੀ ਹੋ ਗਿਆ? ਕਿ ਬਾਪੂ ਦੇ ਬਿਜਲੀ ਡਿੱਗ ਪਈ। ਉਹਨੂੰ ਮਿੱਠੀ ਠੀਕਰੀ ਦੀ ਚੱਕ ਕੇ ਕਹਿੰਦਾ ਮਿੱਠੀ ਬਿਜਲੀ ਡਿੱਗੀ ਹੈ। ਬੁੜਾ ਕਹਿੰਦਾ, ਜਦ ਬੁੜੇ ਨੇ ਠੀਕਰੀ ਚੱਕੀ, ਕਹਿੰਦਾ ਹਾਂ ਮਿੱਠੀ ਬਿਜਲੀ, ਉਹ ਬਾਪੂ ਦੇ ਮਿੱਠੀ ਬਿਜਲੀ ਡਿੱਗ ਪਈ, ਮਿੱਠੀ ਬਿਜਲੀ ਡਿੱਗ ਪਈ। ਐਂ ਪਤਾ ਨਹੀਂ ਵੀ ਇਹਦਾ ਕੰਮ ਕਰਿਆ ਵਾ। ਭਾਈ ਬੁੜੇ ਦਾ ਤਾਂ ਸਿਰ ਲਾਲ ਕਰਤਾ ਮਾਰ ਕੇ ਤੌੜੀ। ਬੁੜਾ ਕਹੇ ਇਹੀ ਜਿਹੀ ਬਿਜਲੀ ਤਾਂ ਦੇਖੀ ਨਹੀਂ, ਮਿੱਠੀ ਬਿਜਲੀ ਡਿੱਗੀ ਹੈ ਤਾਂ। ਹੋਰ ਭਾਈ ਅੰਦਰ ਜਾ ਬੈਠਾ ਮੌਜ ਨਾਲ, ਮੁਸ਼ਕੜੀ ਹੱਸੇ ਵੀ ਬਿਜਲੀ ਕਿਹੜੀ ਹੈ, ਕੰਮ ਤਾਂ ਮੈਂ ਕਰਿਆ ਬੁੜੇ ਦਾ। ਉਹਨੇ ਕਰਿਆ ਕੀ, ਦੇਖਿਆ ਸਾਰੇ ਟੱਬਰ ਨੇ ਵੀ ਕਮਾਲ ਹੋ ਗਈ, ਵੀ ਮੈਂ ਲਸ਼ਕਦੀ ਤਾਂ ਬਿਜਲੀ ਹੋਈ ਤੀ, ਡਿੱਗੀ ਤਾਂ ਬਿਜਲੀ ਆ, ਬਾਪੂ ਝੂਠ ਨਹੀਂ ਬੋਲਦਾ। ਤੜਕੇ ਭਾਈ ਸਾਰੇ ਪਿੰਡ 'ਚ ਰੌਲਾ ਪੈ ਗਿਆ, ਰਾਤ ਇਹਨਾਂ ਦੇ ਬੁੜੇ 'ਤੇ ਮਿੱਠੀ ਬਿਜਲੀ ਡਿੱਗ ਪਈ। ਹਰੇਕ ਆਵੇ, ਕਿਉਂ ਵੀ ਬਚ ਗਿਆ ਵਾ? ਬਚ ਗਿਆ, ਮਿੱਠੀ ਬਿਜਲੀ ਕਰਕੇ ਬਚ ਗਿਆ, ਦੂਜੀ ਉਹਦੀ ਮਾਰ ਦਿੰਦੀ। ਵਿੱਚ ਸਿਆਣੇ ਕਹਿਣ ਬਿਜਲੀ ਮਿੱਠੀ ਕੀ, ਇਹ ਤਾਂ ਅੱਗ ਹੈ, ਇਹ ਬਿਜਲੀ ਮਿੱਠੀ ਕਾਹਦੇ ਨਾਲ ਬਣ ਗਈ? ਉਹ ਕਹਿੰਦਾ ਨਹੀਂ ਯਾਰ, ਆਹ ਮਿੱਠੀ ਬਿਜਲੀ ਆ, ਮੈਂ ਚੱਟ ਕੇ ਦੇਖੀ ਹੈ। ਭਈ ਉਹਨੇ ਤਾਂ ਬਸ਼ੀਰ ਨੇ ਦੇਖਿਆ ਵੀ ਆਪਣਾ ਤਾਂ ਵਧੀਆ ਬਣ ਗਿਆ, ਨਾਲੇ ਤਾਂ ਆਪਣੀ ਗੱਲ ਲੁਕ ਗਈ, ਨਾਲੇ ਆਪਾਂ ਹੱਥ ਖੜਾ ਗਏ ਅਤੇ ਆਪਣਾ ਪਰਦਾ ਰਹਿ ਗਿਆ। ਤੜ ਤੜਕੇ ਉੱਠੇ ਅਤੇ ਉਹ ਅੰਨ ਹੁੰਦਾ ਕਿਹੜੀ ਆਹ ਚਾਹਾਂ ਚੂਹਾਂ ਆਉਂਦੀਆਂ, ਅੰਨ ਉੱਨ ਖਵਾਇਆ ਉਹਨੂੰ। ਸਾਲਾ ਕਹਿੰਦਾ ਚੱਲ ਖੇਤ ਚੱਲ ਕੇ ਆਈਏ, ਕਹਿੰਦਾ ਚੱਲ। ਖੇਤ ਨੂੰ ਵਗ ਗਿਆ। ਖੇਤ ਨੂੰ ਗਿਆ, ਰਾਹ 'ਚ ਗੱਲਾਂ ਬਾਤਾਂ ਕਰਦੇ ਤੁਰੇ ਗਏ। ਕਹਿੰਦਾ ਯਾਰ ਬਾਪੂ ਬੜਾ ਬਚਿਆ ਰਾਤ ਹੈਂ। ਕਹਿੰਦੇ ਹੋਰ ਤਾਂ ਕਹਿੰਦਾ ਗੱਲ ਕਰ, ਬਿਜਲੀ ਮਿੱਠੀ ਤੀ ਤਾਂ ਬਚ ਗਿਆ, ਕਹਿੰਦਾ ਨਹੀਂ ਮਾਰ ਦਿੰਦੀ। ਕਹਿੰਦਾ ਵੱਜੀ ਤਾਂ ਸਿਰ 'ਚ ਆ ਬੁੜੇ ਦੇ। ਕਹਿੰਦਾ ਅੱਛਾ, ਕਹਿੰਦਾ ਹਾਂ। ਅਤੇ ਮੁਸ਼ਕੜੀ ਹੱਸੇ ਵੀ ਮਾਰੀ ਤਾਂ ਮਾਈ ਦੀ ਤੌੜੀ, ਬਿਜਲੀ ਭਾਵੇਂ ਤੋਂ ਕਿਹੜੀ ਤੀ।
ਕਹਿੰਦਾ ਚੱਲ ਬਚ ਗਿਆ ਬੁੜਾ। ਕਹਿੰਦਾ ਊਂ ਤਾਂ ਇਹ ਮਾਰ ਦਿੰਦੀ ਆ, ਛੱਡਦੀ ਨਹੀਂ। ਉਹ ਕਹਿੰਦਾ ਨਹੀਂ, ਮਿੱਠੀ ਕਰਕੇ ਛੱਡਤਾ, ਜੇ ਦੂਜੀ ਹੁੰਦੀ ਛੱਡਦੀ ਨਹੀਂ ਤੀ। ਖੇਤ ਫਿਰਦਾ ਰਿਹਾ, ਗੱਲਾਂ ਬਾਤਾਂ ਕਰਦਾ ਉਹਦੇ ਨਾਲ। ਆਥਣੇ ਘਰੇ ਆ ਗਏ। ਆਏ ਘਰੇ ਅਤੇ ਭਾਈ ਕਹਿਣ ਲੱਗਿਆ, ਕਿਉਂ ਬਾਪੂ, ਕਿੰਨੀ ਕੁਛ ਬਾਹਲੀ ਸੱਟ ਤਾਂ ਨਹੀਂ ਮਾਰੀ? ਸੱਟ ਤਾਂ ਕਹਿੰਦਾ ਵੱਜ ਗਈ ਭਾਈ ਖਾਸੀ, ਗੱਲ ਕਰ ਮਿੱਠੀ ਕਰਕੇ ਬਚ ਗਿਆ, ਨਹੀਂ ਤਾਂ ਮਾਰ ਦਿੰਦੀ। ਸਹੁਰੀ ਵੱਜੀ ਕਪਾਲ 'ਚ ਆ ਕੇ। ਕਹਿੰਦਾ ਕਹਿੰਦਾ ਤੈਨੂੰ ਨਹੀਂ ਪਤਾ ਲੱਗਾ? ਕਹਿੰਦਾ ਮੈਨੂੰ ਤਾਂ ਵੱਜੀ 'ਤੇ ਪਤਾ ਲੱਗਿਆ, ਮੈਨੂੰ ਨਹੀਂ ਪਤਾ ਲੱਗਿਆ। ਉੱਧਰੋਂ ਲਸ਼ਕੀ, ਕਹਿੰਦਾ ਉੱਧਰੋਂ ਮੇਰੇ ਦੜਾਕ ਦੇਣੇ ਵੱਜੀ ਆ ਕੇ। ਮੈਂ ਤਾਂ ਕਹਿੰਦਾ ਕੇਰਾਂ ਸੁੰਨ ਕਰਤਾ, ਮੈਨੂੰ ਤਾਂ ਦਿਸਿਆ ਨਹੀਂ। ਬਾਅਦ 'ਚ ਪਤਾ ਸੁਰਤ ਜਿਹੀ ਆਈ ਆ। ਕਹਿੰਦਾ ਮੈਨੂੰ ਕੀ ਪਤਾ ਲੱਗਣਾ। ਕਹਿੰਦਾ ਮਾਰਤਾ ਤੀ ਸਹੁਰੇ ਦੀ ਨੇ। ਕਹਿੰਦਾ ਕਿੱਥੋਂ ਰਾਤ ਨੂੰ ਮੈਂ ਬਾਹਰ ਨਿਕਲਿਆ ਕਣੀਆਂ 'ਚ। ਭਾਈ ਘਰ ਵਾਲੀ ਵੀ ਕਹੇ, ਮੇਰਾ ਪਿਓ ਤਾਂ ਮਾਰਤਾ ਤੀ ਰਾਤ ਮਿੱਠੀ ਬਿਜਲੀ ਨੇ, ਤੈਨੂੰ ਨਹੀਂ ਪਤਾ ਲੱਗਿਆ? ਕਹਿੰਦਾ ਮੈਨੂੰ ਪਤਾ ਲੱਗਿਆ ਜਦੋਂ ਰੌਲਾ ਜਿਹਾ ਪਿਆ, ਮੈਂ ਉਦੋਂ ਬਾਹਰ ਨਿਕਲਿਆ ਸੀ ਵੀ ਬੁੜੇ 'ਤੇ ਬਿਜਲੀ ਡਿੱਗ ਪਈ, ਮਿੱਠੀ ਬਿਜਲੀ ਡਿੱਗ ਪਈ। ਗੱਲਾਂ ਕਰਦਾ ਭਾਈ ਦਿਨ ਲੰਘ ਗਿਆ। ਕਹਿੰਦਾ ਵੀ ਤਿਆਰੀ ਕਰ ਦਿਓ, ਮੈਂ ਜਾਣਾ ਪਿੰਡ ਨੂੰ। ਉਹ ਸੱਸ ਕਹਿੰਦੀ, ਤੂੰ ਭਾਈ ਅੱਜ ਦਾ ਦਿਨ ਹੋਰ ਰਹਿ ਪਾ, ਨਾਲੇ ਬੁੜਾ ਲੋਟ ਹੋ ਜੂ, ਅਜੇ ਬੁੜਾ ਸਮਾਰ ਕੇ ਲੋਟ ਨਹੀਂ ਹੋਇਆ। ਕਹਿੰਦਾ ਬਸ ਠੀਕ ਆ, ਬੁੜਾ ਤਾਂ ਹੁਣ ਲੋਟ ਆ, ਬਚ ਗਿਆ, ਜੇ ਮਾਰ ਦਿੰਦੀ। ਹੁਣ ਨਹੀਂ ਇਹਨੂੰ ਕੁਛ ਹੁੰਦਾ। ਕਹਿੰਦਾ ਇਹ ਤਾਂ ਜਿਹੜਾ ਬਸ ਉਦੋਂ ਹੋ ਗਿਆ ਹੋ ਗਿਆ, ਉਹ ਤਾਂ ਬਚ ਗਿਆ ਮਿੱਠੀ ਬਿਜਲੀ ਕਰਕੇ, ਜੇ ਕਹਿੰਦਾ ਕਦੇ ਦੂਜੀ ਹੁੰਦੀ ਫੇਰ ਤਾਂ ਇਹਨੂੰ ਤੁਰਤ ਹੀ ਮਾਰ ਦਿੰਦੀ। ਬੁੜੀ ਕਹਿੰਦੀ ਹਾਂ, ਇਹਦੇ ਕਰਮਾਂ ਦੀ ਬਿਜਲੀ ਵੀ ਮਿੱਠੀ ਡਿੱਗੀ ਹੈ, ਬਚ ਗਿਆ ਭਾਈ, ਨਹੀਂ ਤਾਂ ਮਾਰਤਾ ਤੀਗਾ। ਅਤੇ ਕਹਿੰਦਾ ਨਾ, ਹੁਣ ਨਹੀਂ ਕੁਛ ਹੁੰਦਾ, ਹੁਣ ਬੁੜੇ ਨੂੰ ਠੀਕ ਹੈ। ਵਗ ਗਿਆ ਪਿੰਡ, ਵਗ ਗਿਆ ਭਾਈ। ਜਾ ਕੇ ਘਰ ਵਾਲੀ ਕਹਿੰਦੀ ਬੇਬੇ ਆਪਦੀ ਸੱਸ ਨੂੰ, ਮੇਰੇ ਬਾਪੂ 'ਤੇ ਤਾਂ ਨਾ ਮਿੱਠੀ ਬਿਜਲੀ ਡਿੱਗ ਪਈ। ਕਹਿੰਦੀ ਮਿੱਠੀ ਬਿਜਲੀ? ਕਿ ਹਾਂ। ਅਖੇ ਮਿੱਠੀ ਬਿਜਲੀ ਤਾਂ ਮੈਂ ਕਦੇ ਸੁਣੀ ਨਹੀਂ ਆ, ਦੂਜੀ ਤਾਂ ਹੁੰਦੀ ਹੈ। ਕਹਿੰਦੀ ਹੈਗੀ ਤਾਂ ਦੂਜੀ ਤੀ, ਪਰ ਮਿੱਠੀ ਤੀ। ਮੇਰੇ ਬਾਪੂ ਦੇ ਤਾਂ ਕਹਿੰਦੀ ਸਿਰ 'ਚ ਵੱਜੀ ਅਤੇ ਸਾਡੇ ਤਾਂ ਕਹਿੰਦੀ ਸਾਰਾ ਗੁਆਂਢ ਇਕੱਠਾ ਹੋ ਗਿਆ, ਬਚ ਗਿਆ ਗੱਲ ਕਰ, ਅਤੇ ਸਾਡਾ ਤਾਂ ਬੁੜਾ ਮਾਰਤਾ ਤੀ ਬਿਜਲੀ ਨੇ। ਅਤੇ ਕਹਿੰਦੀ ਇਹ ਕਹਿੰਦੀ ਇਹ ਕਿੱਥੇ ਤੀ? ਕਹਿੰਦੀ ਇਹ ਵੀ ਬਾਹਰ ਨਿਕਲਿਆ ਸੀ ਉਦੋਂ ਜਦੋਂ ਰੌਲਾ ਪਿਆ। ਕਹਿੰਦਾ ਮੰਨਦਾ ਬੇਬੇ ਉਦੋਂ ਪਤਾ ਲੱਗਾ ਜਦੋਂ ਰੌਲਾ ਪੈ ਗਿਆ, ਫਿਰ ਮੈਂ ਬਾਹਰ ਨਿਕਲਿਆ। ਭਾਈ ਬੁੜੀ ਦੇ ਸੱਸ ਨੂੰ ਗੱਲਾਂ ਕਰਨ, ਉਹ ਹੱਸੇ ਵੀ ਭਾਂ ਤੂੰ ਮਿੱਠੀ ਬਿਜਲੀ ਕਿਹੜੀ ਤੀ ਮਾਈ ਤੀ। ਉਹਨੇ ਆਖਿਆ ਜੇ ਦੱਸਤਾ ਫਿਰ ਇਹ ਗਾਹਾਂ ਗੱਲ ਇਹ ਆਪਦੇ ਪਿਓ ਨੂੰ ਕਹੂਗੀ, ਉਹ ਕਹਿਣਗੇ ਤਾਂ ਮੂਰਖ ਹੀ ਆ, ਬੁੜਾ ਹੀ ਮਾਰਤਾ ਤੀ ਇਹਨੇ ਤਾਂ, ਕਿਹੋ ਜਿਹਾ ਕੁਛ ਕਰੀ ਬੈਠਾ। ਉਹਨੇ ਦੱਸਿਆ ਨਾ।
ਭਾਈ ਕਿਸੇ ਸਿਆਣੇ ਬੰਦੇ ਕੋਲੇ ਬਹਿੰਦਾ ਉੱਠਦਾ ਹੁੰਦਾ, ਉਹ ਕਹਿੰਦਾ ਹੁੰਦਾ ਵੀ ਆਪਦਾ ਘਰ ਦਾ ਆਪਦਾ ਭੇਤ ਨਾ ਜਨਾਨੀ ਨੂੰ ਨਹੀਂ ਕਹਿੰਦਾ ਦੇਈਦਾ ਹੁੰਦਾ। ਕਹਿੰਦਾ ਜੇ ਇਹਨੂੰ ਭੇਤ ਦੇ ਦੇਣਾ ਤੇ ਗੱਲ ਖਜਮ ਨਹੀਂ ਆਉਂਦੀ, ਇਹ ਦੱਸਦੀ ਨਹੀਂ ਹੁੰਦੀ ਹੈ। ਉਹ ਕਹਿੰਦਾ ਗੱਲ ਪੱਕੀ ਆ ਬੁੜੇ ਦੀ, ਜੇ ਮੈਂ ਇਹਨੂੰ ਦੱਸਤਾ ਫੇਰ ਤਾਂ ਇਹ ਆਪਦੇ ਪਿਓ ਨੂੰ ਦੱਸੂ ਵੀ ਤੇਰੇ ਕਿਹੜੀ ਬਿਜਲੀ ਇਹਦਾ ਇਹਨੇ ਮਾਰਿਆ ਤੇ ਤੇਰੇ ਵੀ ਬਦਨਾਮੀ ਹੋਊ ਆਪਣੀ, ਆਪਾਂ ਦੱਸਦੀ ਨਹੀਂ। ਬਾਈ ਚੁੱਪ ਰਿਹਾ, ਚੁੱਪ ਰਿਹਾ ਜਦੋਂ।